ਸਾਡੇ DSP ਸਾਹਿਬਾਨ ਸੀਗੇ ਮਿਸਟਰ ਦਲਬੀਰ ਸਿੰਘ, ਅਰਜੁਨਾ ਅਵਾਰਡੀ ਸੀਗੇ। ਇਹ ਵੇਟ ਲਿਫਟਰ ਸੀਗੇ ਜੀ। 6 ਆਈਆਰਬੀ ਚ ਪੋਸਟਡ ਸੀਗੇ ਜੀ। ਇਹਨਾਂ ਦੀ ਡੈੱਡ ਬੋਡੀ 31st ਨੂੰ ਸਵੇਰੇ ਸਾਨੂੰ ਇੰਟੀਮੇਸ਼ਨ ਆਈ ਸੀਗੀ, ਸਾਨੂੰ ਮਿਲੀ ਸੀਗੀ। ਖੋਜੇਵਾਲ ਪਿੰਡ ਦੇ ਰਹਿਣ ਵਾਲੇ ਸੀਗੇ, ਕਪੂਰਥਲਾ ਚ ਪੈਂਦਾ। ਪਲੇਸ ਆਫ ਇਨਸੀਡੈਂਟ ਤੋਂ ਇਹਨਾਂ ਦਾ ਪਿੰਡ 8 ਕਿਲੋਮੀਟਰ ਦੂਰ ਹੈ ਤੇ ਇਧਰੋਂ ਪਲੇਸ ਆਫ ਇਨਸੀਡੈਂਟ ਜਿਹੜੀ ਹੈ ਉਹ 5-6 ਕਿਲੋਮੀਟਰ ਦੂਰ ਹੈ। ਜੁਆਇੰਟ CP ਸਾਹਿਬ, DCP ਇਨਵੈਸਟੀਗੇਸ਼ਨ ਤੇ ਇਹਨਾਂ ਦੀ ਬਾਕੀ ਟੀਮ, ACP central ਤੇ ACP ਇਨਵੈਸਟੀਗੇਸ਼ਨ, ਇਹਨਾਂ ਨੇ ਕਾਫੀ ਮਿਹਨਤ ਕੀਤੀ ਕਿ ਸਾਡਾ ਆਪਣੀ ਫੈਮਿਲੀ ਦਾ ਮੈਂਬਰ ਸੀਗਾ, ਇਹਨਾਂ ਦਾ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ, ਕਿ ਅਸਲ ਵਿੱਚ ਹੋਇਆ ਕੀ ਹੈ। ਪਹਿਲੇ ਕੁਝ ਹੋਰ ਆਸ਼ੰਕਾ ਜਤਾਈ ਜਾ ਰਹੀ ਸੀਗੀ। ਪੋਸਟਮਾਰਟਮ ਤੋਂ ਬਾਅਦ ਪਤਾ ਲੱਗਿਆ ਕਿ ਇਹ ਗਨ ਸ਼ਾਟ ਇੰਜਰੀ ਹੈ ਤੇ ਮੌਤ ਦਾ ਕਾਰਨ ਗਨ ਸ਼ਾਟ ਵੂੰਡ ਹੈ। ਰਾਈਟ ਆਈ ਦੇ ਉੱਤੇ ਐਂਟਰੀ ਪੁਆਇੰਟ ਸੀਗਾ, ਐਗਜ਼ਿਟ ਪੁਆਇੰਟ ਸਿਰ ਦੇ ਪਿੱਛੋਂ ਸੀਗਾ, ਨੈਕ ਤੋਂ ਉੱਤੇ, ਐਂਡ ਮੌਕੇ ਤੇ 9 mm ਦੀ ਖੋਲ ਮਿਲਿਆ ਸੀਗਾ। 9 mm ਦਾ ਖੋਲ ਮਿਲਿਆ ਤਾਂ ਸਾਨੂੰ ਇਹ ਲੱਗਿਆ ਕਿ ਇਹਨਾਂ ਦੇ ਕੋਲ ਇਹਨਾਂ ਦਾ ਆਪਣਾ ਵੈਪਨ ਵੀ ਹੋਣਾ ਹੈ। ਇਹਨਾਂ ਨੂੰ ਸਰਕਾਰੀ ਗਲੌਕ ਜਿਹੜਾ ਹੈ 9 mm, ਉਹ ਸ਼ੂਟ ਸੀਗਾ। ਇਨਵੈਸਟੀਗੇਸ਼ਨ ਚੱਲਦੀ ਰਹੀ। 2 ਦਿਨਾਂ ਵਿੱਚ ਸੀਕੁਐਂਸ ਆਫ ਇਵੈਂਟਸ ਜਿਹੜੇ ਸੀਗੇ ਕਿ 31 ਤਰੀਕ ਸ਼ਾਮ ਨੂੰ ਇਹਨਾਂ ਨੇ ਇੱਕ ਗੈਰਾਜ ਓਨਰ ਨੂੰ ਬੁਲਾਇਆ ਸੀਗਾ। ਉਸ ਗੈਰਾਜ ਓਨਰ ਦੇ ਗੈਰਾਜ 'ਚ ਇੱਕ ਗੱਡੀ, ਜਿਹਦਾ ਇਹਨਾਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਗਿਆ ਸੀਗਾ, ਉਹ ਖੜੀ ਸੀਗੀ। ਜਿਸ ਬੰਦੇ ਨਾਲ ਐਕਸੀਡੈਂਟ ਹੋਇਆ ਸੀਗਾ, ਉਹਨੂੰ ਵੀ ਬੁਲਾਇਆ ਕਿ ਮੈਂ ਦੇਖਣਾ ਚਾਹੁੰਦਾ ਕਿ ਗੱਡੀ ਦਾ ਕਿੰਨਾ ਕੰਮ ਹੋ ਗਿਆ। ਉਹਨਾਂ ਦੇ ਨਾਲ ਬਹਿ ਕੇ ਇਹ ਖੋਜੇਵਾਲ ਪਿੰਡ ਤੋਂ ਗੈਰਾਜ ਜਿਹੜਾ ਹੈ ਉੱਥੇ ਆ ਗਏ, ਮੋਟਰ ਗੈਰਾਜ। ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੋਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ ਬੱਸ ਅੱਡਾ ਛੱਡ ਦਿਓ। ਬੱਸ ਅੱਡੇ ਇਹਨਾਂ ਦਾ ਕੋਈ ਫਰੈਂਡ ਰਹਿੰਦਾ ਸੀਗਾ, ਉਹ ਫਰੈਂਡ ਉੱਥੇ ਮੌਜੂਦ ਨਹੀਂ ਸੀਗਾ। ਇਹਨਾਂ ਨੇ ਆਟੋ ਲਿੱਤਾ, ਆਟੋ ਲੈ ਕੇ ਇਹ ਕਚਹਿਰੀ ਚੌਂਕ ਵੱਲ ਆਏ। ਉਸ ਤੋਂ ਬਾਅਦ ਫਿਰ ਦੁਬਾਰਾ ਕੋਈ 9, 9:30 ਵਜੇ ਵਾਪਸ ਬੱਸ ਅੱਡੇ ਚਲੇ ਗਏ। ਉੱਥੋਂ ਇੱਕ ਦੂਜਾ ਆਟੋ ਲਿੱਤਾ ਇਹਨਾਂ ਨੇ। ਦੂਜਾ ਆਟੋ ਲਿੱਤਾ, ਉਹਨੂੰ ਕਿਹਾ ਕਿ ਮੈਂ ਖੋਜੇਵਾਲ ਜਾਣਾ। ਉਹਨੇ ਕਿਹਾ ਜੀ ਮੈਂ ਇੰਨੀ ਦੂਰ ਨਹੀਂ ਜਾਊਂਗਾ। ਤੇ ਇਹਨਾਂ ਨੇ ਕਿਹਾ ਚਲ ਮੈਨੂੰ ਤੂੰ ਕਪੂਰਥਲਾ ਚੌਂਕ ਜਾਂ ਮਾਮੇ ਦੇ ਢਾਬੇ ਤੱਕ ਛੱਡ ਦੇ, ਉੱਥੋਂ ਮੈਂ ਅੱਗੇ ਕੁਝ ਹੋਰ ਕਰ ਲਿਆਂਗਾ, ਕੋਈ ਟੈਕਸੀ ਕਰ ਲਿਆਂਗਾ ਜਾਂ ਮੇਰਾ ਕੋਈ ਜਾਣਕਾਰ ਹੋਗਾ, ਉਹਨੂੰ ਮੈਂ ਬੁਲਾ ਲਿਆਂਗਾ। ਇਵੈਂਚੁਅਲੀ ਦੇਰੀ ਹੋ ਗਈ ਸੀਗੀ। 12:30 ਦੇ ਕਰੀਬ ਇਹ ਮਾਮੇ ਦੇ ਢਾਬੇ ਦੇ ਕੋਲ ਸੀਗੇ। ਉੱਥੋਂ ਕੋਈ ਵਹੀਕਲ ਮਿਲੀ ਨਹੀਂ। ਨਿਊ ਇਅਰ ਈਵ ਸੀਗੀ, ਠੰਡ ਸੀਗੀ। ਇਹਨਾਂ ਨੇ ਉਹਨੂੰ ਕਿਹਾ ਕਿ ਤੂੰ ਮੈਨੂੰ ਛੱਡ ਦੇ ਖੋਜੇਵਾਲ ਪਿੰਡ, ਇਹਨਾਂ ਦਾ ਆਪਣਾ ਜਿਹੜਾ ਪੁਸ਼ਤਾਨੀ ਪਿੰਡ ਹੈ। ਉਹਨੇ ਮਨਾ ਕੀਤਾ। ਜਿਹੜਾ ਮੁੰਡਾ ਸੀਗਾ ਉਹ ਨਸ਼ੇੜੀ ਟਾਈਪ ਦਾ ਹੈ ਤੇ ਨਸ਼ਾ ਵੀ ਕਰਦਾ ਹੈ, ਜਿਹੜਾ ਆਟੋ ਚਾਲਕ ਹੈ।
ਨਸ਼ਾ ਛੁਡਾਊ ਕੇਂਦਰ ਤੋਂ ਦਵਾਈ ਵੀ ਲੈਂਦਾ ਹੈ। ਕਹਾ ਸੁਣੀ ਚ ਹੱਥਪਾਈ ਵੀ ਹੋਈ ਇਹਨਾਂ ਦੀ। ਹੱਥਪਾਈ ਵਿੱਚੋਂ ਉਹਨੇ ਜਿਹੜਾ ਇਹਨਾਂ ਦਾ ਸਰਕਾਰੀ ਵੈਪਨ ਸੀਗਾ, ਉਹ ਖੋ ਕੇ ਇੱਕ ਫਾਇਰ ਕੀਤਾ। ਉਹ ਇੱਕ ਫਾਇਰ ਤੋਂ ਹੀ ਇਹਨਾਂ ਦੀ ਡੈਥ ਹੋ ਗਈ। ਜਿਹੜਾ ਬੰਦਾ ਆਇਡੈਂਟੀਫਾਈ ਕੀਤਾ ਗਿਆ ਹੈ, ਉਹਦਾ ਨਾਮ ਵਿਜੇ ਕੁਮਾਰ ਹੈ। ਇਹ jalandhar ਦਾ ਰਹਿਣ ਵਾਲਾ ਹੈ, 6 ਸਾਲ ਤੋਂ ਆਟੋ ਚਲਾ ਰਿਹਾ ਹੈ। ਇਹਦਾ ਇੱਕ ਹੋਰ ਭਰਾ ਵੀ ਹੈ। ਫਾਦਰ ਇਹਦਾ ਡਰਾਈਵਰੀ ਦਾ ਕੰਮ ਕਰਦਾ ਸੀਗਾ, is no ਮੋਰ। ਇਹਨੂੰ ਅਰੈਸਟ ਕਰ ਲਿਆ ਹੈ। ਇਹਦੇ ਪੋਜੈਸ਼ਨ ਤੋਂ 9 mm ਗਲੌਕ ਮਿਲਿਆ ਹੈ, ਬੁਲੇਟਸ ਮਿਲੀਆਂ ਜਿਹੜੀ ਸਰਕਾਰੀ ਇਸ਼ੂਡ ਹੈ, ਪਲੱਸ ਇਹਦੇ ਕੱਪੜੇ ਜਿਹੜੇ ਖੂਨ ਤੋਂ ਲਥਪਥ ਸੀਗੇ, ਉਹ ਆਪਾਂ ਬਰਾਮਦ ਕਰ ਲਏ ਹੈ। The case has been traced ਤੇ ਫੈਮਿਲੀ, ਇਹਨਾਂ ਦੀ ਫੈਮਿਲੀ ਜਿਹੜੀ, ਉਹਨਾਂ ਦੇ ਨਾਲ ਵੀ ਗੱਲ ਹੋਈ, ਉਹ ਸਾਡੀ ਆਪਣੀ ਫੈਮਿਲੀ ਹੈ। ਉਹਨਾਂ ਨੂੰ ਆਪਾਂ ਇਹ ਦੱਸਿਆ ਹੈ ਕਿ ਪੂਰਾ ਜਿਹੜਾ ਮੈਂ ਤੁਹਾਨੂੰ ਬਰੀਫ ਕਰ ਰਿਹਾ, ਸੀਕੁਐਂਸ ਆਫ ਇਵੈਂਟਸ ਦੱਸੇ। ਐਂਡ ਕੋਈ ਕੁਐਸਚਨ ਹੈ ਤਾਂ ਮੈਨੂੰ।